ਪੰਜਾਬ ਦੇ ਲੋਕ ਜੋ ਮੈਂ ਸਮਝਦਾ ਜੇ ਅਸੀਂ ਮਸਲੇ ਦਾ ਹੱਲ ਕਹੀਏ ਜਾਂ ਪੁਆੜੇ ਦੀ ਜੜ੍ਹ ਕਹੀਏ ਵੀ ਕੀ ਆ, ਉਹ ਇਹੀ ਆ ਕਿ ਲੋਕ ਵਾਰ-ਵਾਰ ਜਿਹੜਾ ਹੈ ਉਹ ਫਤਵਾ ਦੇ ਰਹੇ ਨੇ ਇਸ ਗੱਲ 'ਤੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਅੱਜ ਸੁਖਬੀਰ ਬਾਦਲ ਜਥੇਦਾਰ ਕੋਲ ਪੇਸ਼ ਹੋਏ ਅਕਾਲ ਤਖਤ ਸਾਹਿਬ ਤੇ ਤੇ ਸਾਡੇ ਨਾਲ ਗੱਲ ਕਰਨ ਵਾਸਤੇ ਮੌਜੂਦ ਨੇ ਚੰਦੂਮਾਜਰਾ ਜੀ। ਗੱਲ ਕਰਦੇ ਹਾਂ। ਚੰਦੂਮਾਜਰਾ ਸਾਹਿਬ, ਅੱਜ ਸੁਖਬੀਰ ਬਾਦਲ ਅਕਾਲ ਤਖਤ ਦੇ ਜਥੇਦਾਰ ਕੋਲ ਪੇਸ਼ ਹੋਏ, ਉਹਨਾਂ ਨੇ ਇੱਕ ਬੰਦ ਲਿਫਾਫੇ 'ਚ ਕਿਹਾ, ਚਿੱਠੀ ਦਿੱਤੀ ਹੈ, ਆਪਣਾ ਜਿਹੜਾ ਵੀ ਜਵਾਬ ਹੈਗਾ, ਤੇ ਇਹ ਵੀ ਕਿਹਾ ਕਿ ਜੋ ਸੇਵਾ ਲਗਾਈ ਜਾਏਗੀ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅੱਜ ਜਥੇਦਾਰ ਸਾਹਿਬ ਕੋਲ ਜੋ ਬੰਦ ਲਿਫਾਫੇ ਵਿੱਚ ਸਪਸ਼ਟੀਕਰਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਦੇ ਕੇ ਗਏ ਨੇ, ਕੀ ਉਹਦੇ ਵਿੱਚ ਕਹਿ ਕੇ ਆਏ ਨੇ, ਕੀ ਹੈ, ਇਹ ਤਾਂ ਜਥੇਦਾਰ ਸਾਹਿਬ ਹੀ ਜਾਣਦੇ ਨੇ। ਪੰਜ ਜਥੇਦਾਰ ਸਾਹਿਬਾਨਾਂ ਦੀ ਹਾਜ਼ਰੀ ਵਿੱਚ ਜਦੋਂ ਲਿਫਾਫਾ ਖੁੱਲ੍ਹੇਗਾ ਉਹੀ ਫੈਸਲਾ ਕਰਨਗੇ ਕਿ ਉਹ ਸਪਸ਼ਟੀਕਰਨ ਜਿਹੜਾ ਉਹਨਾਂ ਨੂੰ ਦਿੱਤਾ ਉਹ 'ਤੇ ਉਹਨਾਂ ਦੀ ਤਸੱਲੀ ਹੈ ਜਾਂ ਨਹੀਂ ਹੈ। ਪਰ ਜਿੱਥੇ ਤੱਕ ਸਾਡਾ ਸਵਾਲ ਆ, ਅਸੀਂ ਨਾ ਤਾਂ ਸਪਸ਼ਟੀਕਰਨ ਮੰਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ, ਨਾ ਜਥੇਦਾਰ ਸਾਹਿਬ ਨੂੰ ਕਿਹਾ ਸੀ ਉਹਨਾਂ ਤੋਂ ਸਪਸ਼ਟੀਕਰਨ ਲਿਆ ਜਾਵੇ। ਅਸੀਂ ਤਾਂ ਉਹਨਾਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਹੋਈਆਂ ਗਲਤੀਆਂ ਜਿਹੜੀਆਂ ਹੋਈਆਂ, ਜਿਨ੍ਹਾਂ ਕਰਕੇ ਲੋਕ ਗੁੱਸੇ ਆਏ, ਲੋਕ ਵਿਰੋਧ 'ਚ ਆਏ, ਲੋਕ ਫਤਵਾ ਅਕਾਲੀ ਦਲ ਦੇ ਉਲਟ ਦਿੰਦੇ ਰਹੇ, ਉਹ ਗਲਤੀਆਂ ਦਾ ਅਹਿਸਾਸ ਕਰਕੇ ਉਹਨਾਂ ਸਰਕਾਰ ਵਿੱਚ ਹੁੰਦਿਆਂ ਉਹ ਗਲਤੀਆਂ ਨਾ ਰੋਕਣ ਦੇ ਵਿੱਚ ਅਸੀਂ ਅਸਫਲ ਰਹਿਣ ਕਰਕੇ ਅਸੀਂ ਆਪਣੀ ਖਿਮਾ ਜਾਚਕਾ ਲਈ ਗਏ ਸੀ। ਸਾਡੀ ਨਾ ਤਾਂ ਇਹ ਮੰਗ ਸੀ ਵੀ ਉਹਨਾਂ ਤੋਂ ਸਪਸ਼ਟੀਕਰਨ ਲਓ, ਨਾ ਮੰਗ ਸੀ ਉਹਨਾਂ ਨੂੰ ਬੁਲਾਓ। ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਉਹ ਜਦੋਂ ਗਲਤੀਆਂ ਅਸੀਂ ਪੁਆਇੰਟ ਆਊਟ ਕੀਤੀਆਂ, ਉਹਨਾਂ ਨੇ ਸੀਰੀਅਸ ਸਮਝੀਆਂ, ਉਹਨਾਂ ਨੇ ਮਹਿਸੂਸ ਕੀਤਾ ਵੀ ਉਹਦੀਆਂ ਬੜੀਆਂ ਇੱਕ ਕਿਸਮ ਦੀਆਂ ਗੁਨਾਹ ਨੇ, ਗਲਤੀਆਂ ਕਿਹੜੀਆਂ ਨੇ, ਅਤੇ ਉਹਨਾਂ ਨੇ ਫਿਰ ਸਪਸ਼ਟੀਕਰਨ ਲਈ ਉਹਨਾਂ ਨੂੰ ਸੱਦਿਆ। ਅਤੇ ਹੁਣ ਉਹ ਤਾਂ ਕੀ ਸਪਸ਼ਟੀਕਰਨ ਆ, ਉਹਨਾਂ ਦੀ ਤਸੱਲੀ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਜਥੇਦਾਰ ਸਾਹਿਬਾਨ ਫੈਸਲਾ ਕਰਨਗੇ। ਪਰ ਜਿਹੜਾ ਸਾਡਾ ਕਹਿਣਾ ਉਹ ਇਹੀ ਆ ਵੀ ਪੰਜਾਬ ਦੇ ਲੋਕ ਜੋ ਮੈਂ ਸਮਝਦਾ ਜੇ ਅਸੀਂ ਮਸਲੇ ਦਾ ਹੱਲ ਕਹੀਏ ਜਾਂ ਪੁਆੜੇ ਦੀ ਜੜ੍ਹ ਕਹੀਏ ਵੀ ਕੀ ਆ, ਉਹ ਇਹੀ ਆ ਕਿ ਲੋਕ ਵਾਰ-ਵਾਰ ਜਿਹੜਾ ਹੈ ਉਹ ਫਤਵਾ ਦੇ ਰਹੇ ਨੇ ਇਸ ਗੱਲ 'ਤੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ, ਕਿਉਂਕਿ ਉਹ ਫਤਵਾ ਜਿਹੜਾ ਹੈ ਉਹਦਾ ਜ਼ਿਕਰ ਝੁੰਦਾ ਕਮੇਟੀ ਜਦੋਂ ਬਣਾਈ, ਝੁੰਦਾ ਕਮੇਟੀ ਨੇ ਲੋਕਾਂ ਦੀ ਭਾਵਨਾ ਨੂੰ ਅਸੈਸ ਕਰਨ ਲਈ ਸਾਰੇ ਵਰਕਰ ਦੇ ਕੋਲ ਗਏ, ਪਹੁੰਚ ਕੀਤੀ, ਉਹ ਜਿਹੜੀ ਭਾਵਨਾ ਸੀ ਉਹਨੂੰ ਕਲਮਬੰਦ ਕੀਤਾ ਅਤੇ ਨੈਟਸ਼ਲ ਇਸ ਗੱਲ 'ਤੇ ਸਿੱਟੇ 'ਤੇ ਪਹੁੰਚੇ ਕਿ ਜੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ, ਮੁੜ ਕੇ ਰਿਵਾਈਵ ਕਰਨਾ, ਤਾਂ ਲਾਜ਼ਮੀ ਤੌਰ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਿਆਗ ਦਿਖਾਉਣਾ ਪਏਗਾ।
ਅਕਾਲੀ ਦਲ ਦੀ ਕੋਰ ਕਮੇਟੀ ਵੀ ਭੰਗ ਕਰਤੀ, ਕਿਵੇਂ ਦੇਖਦੇ ਹੋ?
ਦੇਖੋ, ਇਹ ਕੋਰ ਕਮੇਟੀ ਜਿਹੜੀ ਆ ਉਹ ਤਾਂ ਲੋਕਾਂ ਨੇ ਤਾਂ ਲੋਕ ਤਾਂ ਮੰਗ ਕਰ ਰਹੇ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ। ਉਹ ਦੂਜੇ ਪਾਸੇ ਵੀ ਗਲੀਆਂ ਹੋਵਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਵੀ ਉਹ ਕਹਿੰਦੇ ਵੀ ਮੈਂ ਇਹੀ ਤਾਂ ਰੌਲਾ, ਇਹੀ ਤਾਂ ਤਰਾਸਦੀ ਆ। ਇਸੇ ਕਰਕੇ ਤਾਂ ਲੋਕ ਵਾਰ-ਵਾਰ ਅਕਾਲੀ ਦਲ ਦੇ ਫਤਵਾ ਉਲਟ ਦੇ ਰਹੇ ਨੇ, ਉਹ ਹੋਰ ਉਸੇ 'ਤੇ ਲਾਗੂ ਕਰੀ ਜਾ ਰਹੇ ਨੇ।
ਕੋਰ ਕਮੇਟੀ ਦਾ ਹਿੱਸਾ ਤੁਸੀਂ ਵੀ ਰਹੇ ਹੋ, ਕੀ ਲੱਗਦਾ ਵੀ ਕੋਰ ਕਮੇਟੀ ਭੰਗ ਕਰਨਾ ਸੁਖਬੀਰ ਨੇ ਆਪਣੀ ਪ੍ਰਧਾਨਗੀ ਬਚਾਉਣ ਵਾਸਤੇ ਕੀਤਾ?
ਦੇਖੋ, ਗੱਲ ਇਹ ਆ, ਇਹ ਮੈਂ ਜ਼ਰੂਰ ਕਹਾਂਗਾ ਕਿ ਜੋ ਲੋਕ ਚਾਹੁੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਪਾਸੇ ਨਹੀਂ ਤੁਰ ਰਹੇ। ਜੋ ਪੰਜਾਬ ਦੇ ਲੋਕਾਂ ਦੀ ਮੰਗ ਆ ਜਾਂ ਪੰਜਾਬ ਦੇ ਲੋਕ ਵਾਰ-ਵਾਰ ਪੁਕਾਰ ਕੇ ਕਹਿ ਰਹੇ ਨੇ, ਉਸ ਰਾਹ ਨਹੀਂ ਤੁਰ ਰਹੇ, ਬਲਕਿ ਜਿਸ ਰਾਹ 'ਤੇ ਲੋਕ ਗੁੱਸੇ ਹੁੰਦੇ ਨੇ, ਜਿਸ ਰਾਹ ਤੋਂ ਲੋਕ ਤੰਗ ਹੁੰਦੇ ਨੇ, ਉਸ ਰਾਹ 'ਤੇ ਹੋਰ ਤੁਰੀ ਜਾਂਦੇ ਨੇ। ਇਸੇ ਕਰਕੇ ਜਿਹੜਾ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਪਰ ਤੋਂ ਹੇਠਾਂ ਨੂੰ ਆਈ ਗਿਆ, ਹੇਠਾਂ ਨੂੰ ਆਈ ਗਿਆ। ਕਈ ਵਾਰੀ ਕਹਿੰਦੇ ਆ ਵੀ ਉੱਤਾ ਹੇਠਾਂ ਤਾਂ ਹੁੰਦਾ ਹੀ ਰਹਿੰਦਾ, ਇਹ ਤਾਂ ਉੱਤਾ ਤਾਂ ਗਿਆ ਹੀ ਨਹੀਂ, ਇਹ ਤਾਂ ਹੇਠਾਂ ਨੂੰ ਜਾਈ ਗਿਆ। ਸੋ ਇਹੀ ਕਾਰਨ ਆ ਵੀ ਇਹ ਜਿਹੜੀਆਂ ਗਲਤੀਆਂ ਕਰਕੇ, ਕੁਤਾਹੀਆਂ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ, ਮਤਲਬ ਅਰਸ਼ ਤੋਂ ਫਰਸ਼ 'ਤੇ ਆਇਆ। ਉਹਨਾਂ ਤੋਂ ਕੋਈ ਸਬਕ ਸਿੱਖਿਆ ਨਹੀਂ ਜਾ ਰਿਹਾ, ਬਲਕਿ ਰਵਾ- ਦੁਹਰਾਈਆਂ ਜਾ ਰਹੀਆਂ ਨੇ।
ਪ੍ਰਧਾਨ ਜੀ, ਜਦੋਂ ਤੁਸੀਂ ਸੁਖਬੀਰ ਦਾ ਅਸਤੀਫਾ ਮੰਗਣਾ ਸ਼ੁਰੂ ਕੀਤਾ, ਇਹ ਵੱਡੀ ਬਗਾਵਤ ਦੇਖਣ ਨੂੰ ਮਿਲੀ ਹੈ ਨਾ ਜੀ। ਉਸ ਤੋਂ ਬਾਅਦ ਸੁਖਬੀਰ ਜੀ ਨੇ ਕਦੇ ਸੰਪਰਕ ਕੀਤਾ, ਕੋਈ ਗੱਲਬਾਤ ਹੋਣ ਦੀ ਕੋਈ?
ਨਹੀਂ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ। ਜਦ ਤੋਂ ਅਸੀਂ ਮਤਲਬ ਗੱਲ ਕੀਤੀ ਆ, ਅਸੀਂ ਤਾਂ ਮਤਲਬ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਣੀ ਖਿਮਾ ਜਾਚਕਾ ਹੀ, ਆਪਣੀ ਖਿਮਾ ਜਾਚਕਾ ਲਈ ਗਏ ਅਸੀਂ ਤਾਂ। ਉਹਨਾਂ ਨੇ ਇੱਕ ਬੀ ਜੇ ਪੀ ਦੇ ਏਜੰਟ, ਬੀ ਜੇ ਪੀ ਦੀ ਸਾਜ਼ਿਸ਼ ਇਹ ਕਹਿਣਾ ਸ਼ੁਰੂ ਕਰਤਾ। ਜਦੋਂ
ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਚੰਗੀਆਂ ਚੰਗੀਆਂ ਵੱਡੀਆਂ ਵੱਡੀਆਂ ਪੋਸਟਾਂ ਦੇ ਆਨੰਦ ਮਾਣੇ ਹੈ, ਹੈ ਨਾ ਜੀ, ਤੇ ਹੁਣ ਤੁਸੀਂ ਇੱਕਦਮ ਅਕਾਲੀ ਦਲ ਨੂੰ।
ਪਹਿਲੀ ਗੱਲ ਤਾਂ ਜੇ ਕੋਈ ਵਜ਼ੀਰ ਮੈਂ ਬਣਿਆ, ਐਮ ਪੀ ਬਣਿਆ, ਐਮ ਐਲ ਏ ਬਣਿਆ, ਮੈਂ ਇਹ ਕੋਈ ਕੀ ਨਹੀਂ ਕਹਿੰਦਾ ਵੀ ਤੁਸੀਂ ਸਭ ਤੋਂ ਵੱਧ ਜੇਲ੍ਹ ਕੱਟੀ ਆ। ਇਹ ਕੋਈ ਕਿਉਂ ਨਹੀਂ ਕਹਿੰਦਾ ਵੀ ਇੱਕੋ ਬੰਦਾ ਜੀ ਤੇ ਐਨ ਐਸ ਏ ਦੋ ਵਾਰੀ ਲੱਗੀ ਆ। ਇਹ ਕੋਈ ਨਹੀਂ ਕਹਿੰਦਾ ਵੀ ਸਭ ਤੋਂ ਛੋਟੀ ਉਮਰ ਵੀ ਸਭ ਤੋਂ ਸਖਤ ਕਾਨੂੰਨ ਹਿੰਦੁਸਤਾਨ ਦਾ ਮੇਰੇ 'ਤੇ ਲੱਗਿਆ, ਸਭ ਤੋਂ ਲੰਮਾ ਸਮਾਂ ਇੱਕੀ ਮਹੀਨੇ, ਬਾਕੀ ਲੀਡਰ ਸਾਹਿਬਾਨ ਉੱਨੀ ਮਹੀਨੇ ਛੱਡਤੇ, ਮੈਨੂੰ ਇੱਕੀ ਮਹੀਨੇ ਬਾਅਦ ਛੱਡਿਆ। ਮਤਲਬ ਰਵੀਰੋ ਵਰਗੇ ਲੋਕਾਂ ਨਾਲ ਟੱਕਰ ਲਈ ਅਤੇ ਅਸੀਂ ਸੰਘਰਸ਼ ਕਰਕੇ, ਜੱਦੋ ਜਹਿਦ ਕਰਕੇ, ਮਾਰਾਂ ਖਾ ਕੇ, ਡਾਂਗਾਂ ਖਾ ਕੇ, ਬਾਹਾਂ ਤੁੜਵਾ ਕੇ, ਸਿਰ ਪੜਵਾ ਕੇ, ਹੈਂ, ਮੋਰਚਿਆਂ ਸੰਘਰਸ਼ਾਂ ਵਿੱਚ ਜੇਲ੍ਹਾਂ ਕੱਟ ਕੇ, ਫਿਰ ਸਾਨੂੰ ਪਾਰਟੀ ਨੇ ਜੋ ਕੁਛ ਦਿੱਤਾ ਜਾਂ ਲੋਕਾਂ ਨੇ ਸਾਨੂੰ ਦਿੱਤਾ, ਔਰ ਫਿਰ ਕਦੇ ਮੰਗ ਕੇ ਨਹੀਂ ਲਿਆ। ਪਾਰਟੀ ਨੇ ਹਮੇਸ਼ਾ ਸਾਨੂੰ ਮਾਣ ਦਿੱਤਾ, ਮੈਂ ਮੰਨਦਾ। ਪਾਰਟੀ ਨੇ ਸਾਡੇ 'ਤੇ ਵਿਸ਼ਵਾਸ ਕੀਤਾ, ਮੈਂ ਮੰਨਦਾ। ਪਰ ਮੈਂ ਸਮਝਦਾ ਕਿ ਅਸੀਂ ਮਤਲਬ ਕੋਈ ਜਿਵੇਂ ਕਹਿੰਦੇ ਨਾ ਵੀ ਘਰ ਬੈਠਿਆਂ ਨੂੰ ਜਾਂ ਚੁਗਲੀਆਂ ਕਰਕੇ ਝੋਲੀ ਚੁੱਕ ਕੇ ਨਹੀਂ ਮਤਲਬ ਜੋ ਕੁਛ ਹਾਸਲ ਹੋਇਆ। ਅਸੀਂ ਸੰਘਰਸ਼ ਕਰਕੇ ਆਪਣੇ ਪਿੰਡੇ 'ਤੇ ਤਸ਼ੱਦਦ ਸਹਿ ਕੇ ਸਾਰਾ ਕੁਛ ਪ੍ਰਾਪਤ ਕੀਤਾ। ਔਰ ਅੱਜ ਵੀ ਸਾਡੀ ਸੋਚ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜੇ ਕਮਜ਼ੋਰ ਹੋਇਆ ਤਾਂ ਇਸ ਕਰਕੇ ਹੋਇਆ ਕਿ ਅੱਜ ਜਥੇਦਾਰ ਜਰਨੈਲ ਸਿੰਘ ਵਰਗੇ ਬੈਠੇ ਆ। ਲੋਕ ਇਹੋ ਜਿਹੇ ਜਥੇਦਾਰਾਂ ਤੋਂ ਦੀ ਆਸ ਕਰਦੇ ਆ ਵੀ ਇਹੋ ਜਿਹੇ ਜਥੇਦਾਰ ਅਹੁਦੇਦਾਰ ਹੋਣ, ਇਹੋ ਜਿਹੇ ਜਥੇਦਾਰਾਂ ਨੂੰ ਟਿਕਟਾਂ ਦਿੱਤੀਆਂ ਜਾਣ, ਇਹੋ ਜਿਹੇ ਜਥੇਦਾਰਾਂ ਨੂੰ ਚੇਅਰਮੈਨੀਆਂ ਦਿੱਤੀਆਂ ਜਾਣ, ਜਿਹੜੇ ਬੰਦੇ ਮਤਲਬ ਕਦੇ ਪੰਜ ਮਿੰਟ ਜੇਲ੍ਹ ਨਹੀਂ ਗਏ, ਥਾਣੇ ਤੱਕ ਨਹੀਂ ਗਏ, ਜੇ ਉਹਨਾਂ ਨੂੰ ਚੌਧਰਾਂ ਮਿਲਣਗੀਆਂ ਉਹਨਾਂ 'ਤੇ ਤਾਂ ਇਤਰਾਜ਼ ਕਰ ਸਕਦੇ ਹਾਂ। ਅਤੇ ਜਿਹੜੇ ਜੇਲ੍ਹਾਂ ਕੱਟ ਕੇ ਮੇਰੇ ਵਰਗੇ ਲੋਕ ਤਸ਼ੱਦਦ ਸਹਿ ਕੇ ਜੇ ਪਾਰਟੀ 'ਚੋਂ ਪ੍ਰਾਪਤ ਹੋਇਆ ਹੋਵੇ ਨਾ, ਜੇ ਸਾਨੂੰ ਤਾਂ ਜਿਹੜੀ ਟਿਕਟਾਂ ਵੀ ਦਿੱਤੀਆਂ ਉਹ ਸੀਟਾਂ ਦਿੱਤੀਆਂ ਜਿੱਥੇ ਪਾਰਟੀ ਹਾਰਦੀ ਰਹੀ ਆ। ਤੁਸੀਂ ਇੱਥੇ ਪਟਿਆਲੇ ਵਾਲੇ ਜਾਣਦੇ ਹੋ ਵੀ ਡਕਾਲਾ ਸੀਟ ਐਸੀ ਸੀ ਜਿੱਥੇ ਐਮਰਜੈਂਸੀ ਤੋਂ ਬਾਅਦ ਜਨਤਾ ਲਹਿਰ ਜਦੋਂ ਚੱਲੀ ਉਦੋਂ ਵੀ ਇਹ ਸੀਟ ਨਹੀਂ ਸੀ ਅਕਾਲੀ ਦਲ ਜਿੱਤ ਸਕਿਆ, ਉਦੋਂ ਵੀ ਕਾਂਗਰਸ ਜਿੱਤੀ ਸੀ ਇਹ ਸੀਟ ਸਤੱਤਰ 'ਚ। ਫਿਰ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਜਦੋਂ ਬਣੀ ਉਦੋਂ ਵੀ ਅਕਾਲੀ ਦਲ ਇੱਥੋਂ ਹਾਰ ਗਿਆ ਸੀ, ਮਤਲਬ ਲਗਾਤਾਰ ਹਾਰ ਰਿਹਾ ਸੀ ਇਹ ਸੀਟ ਡਕਾਲੇ ਦੀ। ਅਤੇ ਪਚਾਸੀ 'ਚ ਮੈਨੂੰ ਇੱਥੇ ਖੜ੍ਹਾ ਕਰਤਾ, ਪਹਿਲੀ ਚੋਣ ਮੈਂ ਲੜੀ ਅਤੇ ਮੈਂ ਜਿੱਤ ਗਿਆ। ਜੇ ਹੁਣ ਫੰਡਰ ਗਾਂ ਕਿਸੇ ਦੇ ਘਰੇ ਬੰਨ੍ਹ ਦਿਉ ਅਤੇ ਜੇ ਦੁੱਧ ਚੋ ਲਓ ਤਾਂ ਮਾੜੀ ਗੱਲ ਆ। ਫੇਰ ਆ ਮੇਰੇ ਬੇਟੇ ਨੂੰ ਦੁਬਾਰਾ ਜਦੋਂ ਲਿਆਂਦਾ, ਵੈਸੇ ਤਾਂ ਮੋਹਾਲੀ ਤੋਂ ਚੋਣ ਲੜਨਾ ਚਾਹੁੰਦੇ ਸੀ, ਮੋਹਾਲੀ ਮੈਂ ਐਮ ਪੀ ਸੀ, ਮੇਰੇ ਘਰ ਦੀ ਸੀਟ ਸੀ, ਪਰ ਬਾਦਲ ਸਾਹਿਬ ਆਖਰੀ ਸਮੇਂ 'ਤੇ ਕਹਿੰਦੇ ਜੀ ਸਨੌਰ ਦੀ ਸੀਟ ਲਗਾਤਾਰ ਹਾਰੀ ਜਾ ਰਹੇ ਆ ਅਤੇ ਜੇ ਕੋਈ ਜਿੱਤ ਸਕਦਾ ਤਾਂ ਤੁਸੀਂ ਜਿੱਤ ਸਕਦੇ ਹੋ, ਤੁਸੀਂ ਆਪਣੇ ਬੇਟੇ ਨੂੰ ਲੜਾਓ।
ਹੂੰ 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 ਹੂੰ
ਅਤੇ ਅਸੀਂ ਉੱਥੋਂ ਚੱਲ ਕੇ ਫਿਰ ਇੱਥੇ ਚੋਣ ਲੜੀ ਅਤੇ ਲੋਕਾਂ ਨੇ ਜਿਤਾ ਤਾ। ਇਹਦੇ 'ਚ ਕੀ ਕਹਿਣਾ ਵੀ ਹਾਰੀ ਹੋਈ ਸੀਟ ਅਸੀਂ ਫਿਰ ਅਕਾਲੀ ਦਲ ਦੀ ਝੋਲੀ 'ਚ ਪਾਤੀ। ਅਤੇ ਕੈਪਟਨ ਅਮਰਿੰਦਰ ਸਿੰਘ ਦੇ ਮੁਕਾਬਲੇ ਕੋਈ ਚੋਣ ਨਹੀਂ ਸੀ ਲੜਨਾ ਚਾਹੁੰਦਾ ਪੰਜਾਬ ਪਟਿਆਲੇ ਤੋਂ ਅਕਾਲੀ ਦਲ ਦਾ, ਸਾਰਿਆਂ ਦੇ ਟੌਹੜਾ ਸਾਹਿਬ ਨੇ ਮਿੰਨਤਾਂ ਕਰ ਲਿਆ, ਕੋਈ ਨਹੀਂ ਸੀ ਤਿਆਰ।
ਹੂੰ ਹੂੰ
ਫਿਰ ਮੈਨੂੰ ਕਹਿੰਦੇ ਤੈਨੂੰ ਲੜਨੀ ਪਊ, ਮੈਂ ਲੜਿਆ, ਅਸੀਂ ਕੈਪਟਨ ਨੂੰ ਹਰਾਇਆ ਪੰਜਾਹ ਹਜ਼ਾਰ ਵੋਟਾਂ ਨਾਲ। ਫਿਰ ਅੰਬਿਕਾ ਸੋਨੀ ਭੇਜਤੀ ਸ਼੍ਰੀਮਤੀ ਸੋਨੀਆ ਗਾਂਧੀ ਨੇ ਸ੍ਰੀ ਅਨੰਦਪੁਰ ਸਾਹਿਬ ਸੀਟ 'ਤੇ, ਅਤੇ ਪਾਰਟੀ ਨੇ ਮੈਨੂੰ ਪਟਿਆਲੇ ਤੋਂ ਦੀ ਥਾਂ ਸ੍ਰੀ ਅਨੰਦਪੁਰ ਸਾਹਿਬ ਅੰਬਿਕਾ ਸੋਨੀ ਦੇ ਮੁਕਾਬਲੇ ਖੜ੍ਹਾ ਕਰਤਾ, ਮੈਂ ਉੱਥੇ ਉਹਨੂੰ ਹਰਾਇਆ। ਅਤੇ ਮਤਲਬ ਅਸੀਂ ਉਹ ਸੀਟਾਂ 'ਤੇ ਚੋਣ ਲੜੇ ਜਿਹੜੀਆਂ ਸੀਟਾਂ ਅਕਾਲੀ ਦਲ ਹਾਰਦਾ ਆਇਆ ਸੀ। ਅਤੇ ਅਨੰਦਪੁਰ ਸਾਹਿਬ ਦੀ ਸੀਟ ਵੀ ਅਕਾਲੀ ਦਲ ਹਾਰਦਾ ਆ ਰਿਹਾ ਸੀ ਲਗਾਤਾਰ।
ਹਾਂਜੀ
ਜਿਹੜੀ ਲਗਾਤਾਰ ਹਾਰਦੀ ਸੀਟ ਅਸੀਂ ਜਿੱਤ ਕੇ ਦੇਤੀ, ਭਾਵੇਂ ਅਨੰਦਪੁਰ ਸਾਹਿਬ ਦੀ ਸੀ, ਭਾਵੇਂ ਪਟਿਆਲਾ ਪਾਰਲੀਮੈਂਟ ਸੀ, ਭਾਵੇਂ ਅਸੈਂਬਲੀ ਸਨੌਰ ਵਾਲੀ ਸੀ, ਤਾਂ ਪਾਰਟੀ ਦੇ ਫਾਇਦੇ 'ਚ ਕੀਤੀ ਆ, ਪਾਰਟੀ ਦਾ ਕੋਈ ਨੁਕਸਾਨ ਥੋੜ੍ਹਾ ਕੀਤਾ ਇਹਦੇ 'ਚ।
ਹਾਂਜੀ, ਹੁਣ ਅੰਮ੍ਰਿਤਪਾਲ ਦੇ ਵਕੀਲ ਨੇ ਵੀ ਕਿਹਾ ਹੈ ਕਿ ਭਿੰਡਰਾਂਵਾਲੇ ਦੇ ਭਤੀਜੇ ਨੂੰ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ। ਇਸ ਇਸ 'ਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਇਹ ਤਾਂ ਹੁਣ ਸਾਡੀ ਤਾਂ ਜੇ ਤਾਂ ਆਪਣੀ ਪਾਰਟੀ ਦੇ ਵਿੱਚ ਅਸੀਂ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੋਈ ਹੈ। ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਅੱਜ ਪੰਥਕ ਧਿਰਾਂ ਜਿਹੜੀਆਂ ਨੇ ਉਹ ਅੱਡ ਅੱਡ ਹਿੱਸਿਆਂ 'ਚ ਵੰਡੀਆਂ ਹੋਈਆਂ ਨੇ। ਅੱਜ ਪੰਥ ਖਿੰਡਿਆ ਫਿਰਦਾ, ਅੱਜ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਪੰਥ ਹਿਤੈਸ਼ੀਆਂ ਨੂੰ, ਪੰਜਾਬ ਹਿਤੈਸ਼ੀਆਂ ਨੂੰ ਮਤਲਬ ਇਕਜੁੱਟ ਹੋਣ ਦੀ ਲੋੜ ਆ।
ਅੱਜ ਵੀ ਮੰਨਿਆ ਜਾਂਦਾ ਅਕਾਲੀ ਦਲ ਦਾ ਕੈਡਰ ਜਿਹੜਾ ਹੈਗਾ ਅੱਜ ਵੀ ਖੜ੍ਹਾ ਹੈ, ਸਟਰੋਂਗ ਹੈ, ਹੈ ਨਾ ਜੀ? ਕੀ ਮੰਨਦਾ ਦੁਬਾਰਾ ਅਕਾਲੀ ਦਲ ਨੂੰ ਤੁਸੀਂ ਉਸ ਲੀਕ 'ਤੇ ਲਿਆਉਂਗੇ?
ਇਹ ਕਿਵੇਂ ਇਹ ਕਿਵੇਂ ਮੁਨਾਸਿਬ ਹੋਏਗਾ?
ਦੇਖੋ, ਅੱਜ ਹਾਲਾਤ ਇਹ ਨੇ ਵੀ ਜਿੰਨੀ ਦੇਰ ਤੱਕ ਲੋਕਾਂ ਦੀ ਇੱਛਾ, ਲੋਕਾਂ ਦੀ ਭਾਵਨਾ, ਲੋਕਾਂ ਦੇ ਫਤਵੇ ਦਾ ਸਤਿਕਾਰ ਨਹੀਂ ਹੋਏਗਾ, ਉਨੀ ਦੇਰ ਅਕਾਲੀ ਦਲ ਲੀਹ 'ਤੇ ਨਹੀਂ ਆ ਸਕਦਾ, ਉਨੀ ਦੇਰ ਅਕਾਲੀ ਦਲ ਰਿਵਾਈਵ ਨਹੀਂ ਹੋ ਸਕਦਾ। ਅਤੇ ਲੋਕਾਂ ਦੀ ਇੱਛਾ, ਭਾਵਨਾ, ਫਤਵਾ ਇਹੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦਿਖਾਉਣ, ਲਾਂਭੇ ਹੋਣ। ਅਤੇ ਨਾਲੇ ਅੱਜ ਲੋਕ ਨਾ ਇੱਕ ਨਵੀਂ ਦਿੱਖ ਦੇਖਣੀ ਚਾਹੁੰਦੇ ਆ ਪਾਰਟੀ 'ਚ। ਅੱਜ ਲੋਕਾਂ ਦੀ ਆਸ ਉਮੀਦ ਜਿਹੀ ਜਿਹੀ ਅਕਾਲੀਆਂ 'ਤੇ ਹੈ ਵੀ ਅਕਾਲੀ ਦਲ ਦਾ ਲੀਡਰ ਦਾ ਚਿਹਰਾ ਕਿਹੋ ਜਿਹਾ ਹੋਵੇ, ਬੋਲੀ ਕਿਹੋ ਜਿਹੀ ਹੋਵੇ, ਉਹਦਾ ਤੋਰ ਫੇਰ ਕਿਹੋ ਜਿਹਾ ਹੋਵੇ, ਉਹਦਾ ਸਹਿਚਾਰ ਕਿਹੋ ਜਿਹਾ ਹੋਵੇ, ਉਹਦੀ ਵੋਕੈਬਲਰੀ ਕਿਹੋ ਜਿਹੀ ਹੋਵੇ ਔਰ ਉਹ ਰਾਜਨੀਤੀ ਅਤੇ ਧਰਮ ਦਾ ਸੁਮੇਲ ਹੋਵੇ, ਮਤਲਬ ਸਾਰੀਆਂ ਗੱਲਾਂ ਦੀ ਤਵੱਕੋਂ ਅਕਾਲੀ ਲੀਡਰਸ਼ਿਪ 'ਤੇ ਪੰਜਾਬ ਦੇ ਲੋਕ ਚਾਹੁੰਦੇ ਨੇ। ਤਾਂ ਕਿਉਂਕਿ ਅਕਾਲੀ ਦਲ ਬਾਕੀ ਪਾਰਟੀਆਂ ਨਾਲੋਂ ਵੱਖਰਾ, ਮਤਲਬ ਬਾਕੀ ਪਾਰਟੀਆਂ 'ਤੇ ਤਾਂ ਤੁਸੀਂ ਕਿਸੇ ਕਿਸਮ ਦੀ ਗੱਲ ਆਸ ਕਰ ਸਕਦੇ ਹੋ, ਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਨਾ, ਉਹ 'ਤੇ ਲੋਕ ਇੱਕ ਵੱਖਰੀ ਕਿਸਮ ਦੀ ਆਸ ਉਮੀਦ ਕਰਦੇ, ਤਵੱਕੋਂ ਕਰਦੇ ਨੇ। ਜੇ ਉਹ 'ਤੇ ਨਹੀਂ ਪੂਰੇ ਉਤਰਦੇ ਤਾਂ ਲੋਕ ਨਿਰਾਸ਼ ਹੁੰਦੇ, ਉਲਟ ਹੁੰਦੇ ਆ।
ਫਿਰ ਤੁਸੀਂ ਅੱਡ, ਜੇ ਇਹ ਨਹੀਂ ਹੁੰਦਾ ਫਿਰ ਅੱਡ ਪਾਰਟੀ ਬਣਾਉਂਗੇ ਜੀ?
ਨਹੀਂ, ਅਜੇ ਤਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਅਸੀਂ ਅਹਿਸਾਸ ਕਰਾਈਏ। ਮੈਂ ਸਮਝਦਾ ਜੇ ਉਹਨਾਂ ਨੂੰ ਪਾਰਟੀ ਪਿਆਰੀ ਆ, ਜੇ ਉਹਨਾਂ ਨੂੰ ਪੰਜਾਬ ਪਿਆਰਾ, ਜੇ ਉਹਨਾਂ ਨੂੰ ਅਹਿਸਾਸ ਆ ਕਿ ਜਿਸ ਪਾਰਟੀ ਨੇ ਉਹਨਾਂ ਨੂੰ ਦੇਸ਼ ਦੇ ਵਿੱਚ ਔਰ ਸੂਬੇ ਦੇ ਵਿੱਚ ਰਾਜ ਕਰਨ ਦਾ ਵਾਰ-ਵਾਰ ਮੌਕਾ ਦਿੱਤਾ, ਤਾਂ ਮੈਂ ਸਮਝਦਾ ਲਾਜ਼ਮੀ ਤੌਰ 'ਤੇ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੀ ਭਾਵਨਾ ਦੀ।
ਇਹ ਸਨ ਚੰਦੂਮਾਜਰਾ ਜੀ, ਜਿਨ੍ਹਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਤਿਆਗ ਦੀ ਭਾਵਨਾ ਰੱਖਣੀ ਚਾਹੀਦੀ ਹੈ, ਤਾਂ ਹੀ ਅਕਾਲੀ ਦਲ ਮੁੜ ਲੀਕ ਤੇ ਆ ਸਕਦਾ ਹੈ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।